ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਲੱਗੇ ਜੀ ਅੱਜ ਵਾਲਾ ਆਪਾਂ ਵਲੌਗ ਸਟਾਰਟ ਕਰਨ। ਸ਼ਾਮ ਦੇ ਵੱਜ ਚੁੱਕੇ ਸਾਢੇ ਚਾਰ ਤੇ ਕਾਫੀ ਦਿਨ ਹੋ ਗਏ ਜੀ ਹੈ ਨਾ ਵਲੌਗ ਬਣਾਏ ਨਹੀਂ ਹੈਗੇ ਤੇ ਨਾ ਹੀ ਕੋਈ ਅਪਲੋਡ ਕੀਤੇ ਆ। ਤੇ ਇੱਕ ਹੈ ਨਾ ਮਨ ਜਿਹਾ ਐਂ ਹੋਇਆ ਪਿਆ ਵਾ, ਟੁੱਟਿਆ ਪਿਆ, ਕਿਉਂਕਿ ਜੀ ਵਲੌਗਾਂ ਨੂੰ ਨਾ ਵਿਊ ਨਹੀਂ ਆ ਰਹੇ ਹੈਗੇ, ਪਤਾ ਨਹੀਂ ਜਾਂਦੀ ਕੀ ਚੱਕਰ ਪੈ ਗਿਆ ਕੀ ਨਹੀਂ। ਤੇ ਵਲੌਗਾਂ ਨੂੰ ਜਿਹੜੇ ਆਪਣੇ ਵਿਊ ਆ ਜਿਹੜੇ ਬਹੁਤ ਘੱਟ ਹੋ ਗਏ ਤੇ ਉਹਦੇ ਕਰਕੇ ਬਸ ਜੀ ਜਿਹਾ ਨਹੀਂ ਕਰਦਾ ਹੈਗਾ। ਤੇ ਹੁਣ ਅੱਜ ਮਨ ਜਿਹਾ ਕਰਿਆ ਸੀ, ਸੋਚਿਆ ਚਲੋ ਹੈ ਨਾ ਆਪਾਂ ਤੁਹਾਡੇ ਨਾਲ ਜਿਹੜੀ ਈਵਨਿੰਗ ਦੀ ਆਪਣੀ ਰੂਟੀਨ ਆਪਾਂ ਉਹ ਸ਼ੇਅਰ ਕਰੀਏ। ਤੇ ਇੱਧਰ ਵੈਸੇ ਨਾ ਕੱਪੜੇ ਵਗੈਰਾ ਧੋਤੇ ਸੀਗੇ ਤੇ ਮੈਂ ਲੱਗ ਗਈ ਸੀਗੀ ਜੀ ਕੱਪੜੇ ਕੁਪੜੇ ਲਾਹੁਣ ਤੇ ਕੱਪੜੇ ਲਾ ਲਈਏ ਕਿਉਂਕਿ ਸ਼ਾਮ ਦੇ ਸਾਢੇ ਚਾਰ ਹੋ ਚੁੱਕੇ ਤੇ ਉਸ ਤੋਂ ਬਾਅਦ 'ਚ ਕੱਢਣੀਆਂ ਨੇ ਆਪਾਂ ਧਾਰਾਂ ਵਗੈਰਾ ਤੇ ਉਹ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਅਰਪਨ ਗਈ ਆ ਉੱਧਰ, ਪੱਠੇ ਵੱਢਣ ਲੱਗੇ ਹੋਏ ਨੇ ਖੇਤ ਦੇ ਵਿੱਚ ਤੇ ਉਹ ਟਰੈਕਟਰ 'ਤੇ ਬੈਠ ਕੇ ਚਲੀ ਗਈ ਡੈਡੀ ਉਹਨਾਂ ਨਾਲ ਤੇ ਕੱਲ੍ਹ ਵੀਰ ਆਪਣਾ ਚਲਾ ਗਿਆ ਜੀ ਟਿਊਸ਼ਨ 'ਤੇ। ਤੇ ਬਾਕੀ ਬਸ ਮੈਂ ਲੱਗੀ ਸੀ ਜੀ ਘਰ ਦੇ ਕੰਮ ਕਾਰ ਕਰਨ। ਤੇ ਫਿਰ ਅੱਜ ਦਾਲ ਸਬਜ਼ੀ ਕੋਈ ਬਣਾਉਣੀ ਨਹੀਂ ਹੈਗੀ ਕਿਉਂਕਿ ਆਪਾਂ ਬਣਾਇਆ ਸੀਗਾ ਜੀ ਸਾਗ। ਬਣਾਇਆ ਵੀ ਕਾਹਦਾ ਸੀਗਾ ਹੈ ਨਾ, ਇਹਦੇ ਕਾਲਵੀ ਦੇ ਪਾਪਾ ਗਏ ਸੀਗੇ ਜੀ ਪਿੰਡ ਮੇਰਪੁਰ ਤੇ ਹਾਂ ਉੱਥੋਂ ਮਤਲਬ ਭਾਬੀ ਉਹਨਾਂ ਨੇ ਸਾਗ ਬਣਾਇਆ ਸੀ, ਬੀਬੀ ਉਹਨਾਂ ਨੇ, ਤੇ ਉਹਨਾਂ ਨੇ ਸਾਗ ਭੇਜਤਾ ਤੇ ਅੱਜ ਆਪਾਂ ਤੜਕਾਂਗੇ ਜੀ ਸਾਗ। ਹੁਣ ਤਾਂ ਵੈਸੇ ਨਾ ਸਰਦੀਆਂ ਦੇ ਵਿੱਚ ਇਹੀ ਚੀਜ਼ਾਂ ਜਾਂਦੀ ਜ਼ਿਆਦਾ ਵਧੀਆ ਲੱਗਦੀਆਂ ਨੇ, ਜਿਵੇਂ ਸਾਗ ਹੋ ਗਿਆ ਤੇ ਗਾਜਰਾਂ ਮਟਰ ਹੋ ਗਏ, ਆਲੂ ਮਟਰ ਹੋ ਗਏ, ਬਸ ਇਹੀ ਚੀਜ਼ਾਂ ਜਾਂਦੀ, ਮੋਠਾਂ ਦੀ ਦਾਲ, ਇਹ ਚੀਜ਼ਾਂ ਜਾਂਦੀ ਵੱਧ ਜਿਹੜੀਆਂ ਚੱਲਦੀਆਂ ਨੇ। ਤੇ ਅੱਜ ਆਪਾਂ ਤੜਕਾਂਗੇ ਜੀ ਸਾਗ। ਤੇ ਇੱਧਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਣੇ ਬੂਟੇ। ਇਹ ਦੇਖੋ, ਆਹ ਤਾਂ ਹੈਗਾ ਜੀ ਪੱਥਰ ਜੱਟ, ਪੱਥਰ ਜੱਟ ਹੀ ਕਹਿੰਦੇ ਸਾਡੇ ਬੰਨੀ ਤਾਂ, ਤੁਸੀਂ ਮੈਨੂੰ ਪਤਾ ਨਹੀਂ ਹੈਗਾ ਵੀ ਕੀ ਕਹਿੰਦੇ ਹੋਵੋਗੇ। ਤੇ ਇੱਧਰ ਆਪਣੇ ਫੁੱਲ ਨੇ ਦੁਪਹਿਰ ਖਿੜੀ ਦਿੱਤੀ। ਆਹ ਹੈਗੀ ਹੈ ਜੀ ਆਪਣੇ ਬੀਜੀ ਹੋਈ ਜਮੈਣ, ਕਿਉਂਕਿ ਇਹਦੇ ਪੱਤੇ ਵਗੈਰਾ ਜਦੋਂ ਆਪਾਂ ਚਾਹ ਦੇ ਵਿੱਚ ਪਾਉਂਦੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਤੇ ਇਹਨੂੰ ਸਿਰਫ ਹਜੇ ਇੱਕ ਫੁੱਲ ਨਿਕਲਿਆ ਆਹ ਵਾਲੇ ਬੂਟੇ ਨੂੰ, ਤੇ ਚਲੋ ਹੌਲੀ ਹੌਲੀ ਹੈ ਨਾ ਨਿਕਲੇ ਆਉਣਗੇ। ਤੇ ਇੱਧਰ ਵੀ ਦੁਪਹਿਰ ਖਿੜੀ ਜੀ ਆ। ਇਹ ਹੈਗੀ ਜੀ ਆਪਣੀ ਛੋਟੀ ਜੀ ਕਹਿ ਸਕਦੇ ਹਾਂ ਕਿ ਫੁਲਵਾੜੀ, ਫੁਲਵਾੜੀ ਉਹ ਕਹਿੰਦੇ ਵੈਸੇ ਤਾਂ। ਤੇ ਜਾਂਦੀ ਹੈ ਨਾ ਹੌਲੀ ਹੌਲੀ ਚਲੋ ਲਿਆਵਾਂਗੇ ਆਪਾਂ ਆਪਣੇ ਕਹਿ ਸਕਦੇ ਹਾਂ ਉਹ ਗਮਲੇ ਵਗੈਰਾ, ਤੇ ਫਿਰ ਆਪਾਂ ਉਹਨਾਂ ਦੇ ਵਿੱਚ ਲਾਵਾਂਗੇ। ਅੱਜ ਇੱਥੇ ਫਿੰਸੀ ਨਿਕਲੇ, ਫਿੰਸੀ ਬਹੁਤ ਜ਼ਿਆਦਾ ਦੁਖੀ ਜਾਂਦੀ ਆ, ਕਾਫੀ ਜ਼ਿਆਦਾ ਹੋਈ ਪਈ ਆ। ਹੁਣ ਮੈਂ ਕੱਪੜੇ ਵਗੈਰਾ ਅੰਦਰ ਰੱਖਿਆ ਵਾ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ ਅਗਲੇ ਆਪਾਂ ਕੰਮ ਕਾਰ ਕੀ ਕਰਦੇ ਹਾਂ। ਲਓ ਜੀ, ਅਰਪਨ ਆਪਣੀ ਆ ਗਈ ਪੱਠੇ ਵਢਾ ਕੇ ਨਾਲ ਤੇ ਟਰੈਕਟਰ ਵੀ ਆ ਗਿਆ। ਯੈਸ, ਟਰੈਕਟਰ ਵੀ ਆ ਗਿਆ। ਰੱਸੀ ਦੇ ਲਾ ਹਨਾ ਉੱਪਰ ਨਹੀਂ ਰੱਖੀ ਹੈਗੀ, ਉਹ ਕਣੇ ਲਮਕਦੀ ਆਉਂਦੀ ਆ।
ਲਓ ਜੀ, ਲਾ ਤਾਂ ਗੇਟ ਕੁੜੀ ਨੇ ਲਾਊਗੀ ਆ, ਲਾਇਆ ਹੀ ਲਾਇਆ। ਨਹੀਂ, ਕਈ ਵਾਰੀ ਹਾਂ ਨਾ ਬਾਹਰ ਨਿਕਲ ਜਾਂਦੀ ਆ। ਦੇਖੀ ਹੁਣ ਕੀ ਕਰੀ ਜਾਂਦੀ ਆ ਇਹ। ਕੀ ਹੋ ਗਿਆ? ਲਾ ਦੇ, ਲਾ ਦੇ ਉੱਤੇ ਨੂੰ, ਇਹਨੂੰ ਲਾ ਦੇ। ਮੈਂ ਫਿਰ ਖੋਲਤਾ। ਹਾਏ ਹਾਏ, ਹੌਲੀ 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 ਹੌਲੀ, ਲੱਗੂ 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 ਤੇਰੇ। ਪੀ ਵੀ ਨਹੀਂ ਹੈ। ਇਹ ਕੀ ਹੁੰਦਾ? ਹੂੰ ਅਰਪਨ, ਕੀ ਹੋ ਗਿਆ ਪੁੱਤ? ਓਏ, ਤੂੰ ਤੂੰ ਕੀ ਕਹਿੰਦਾ ਸੀ? ਕੀ ਕਿਹਨੇ ਕੁੱਟਿਆ ਤੈਨੂੰ?
ਮਮਾ ਨੇ।
ਹੈਂ?
ਪਾਪਾ ਨੇ ਦੱਸਿਆ।
ਇਧਰ ਨੂੰ ਬੁੱਗੀ ਕਰਕੇ ਦੱਸ।
ਮਮਾ ਮਮਾ ਨੇ ਦੱਸਿਆ।
ਪਾਪਾ ਨੇ ਕੁੱਟਿਆ? ਕਾਤੇ?
ਪੀਲੀ।
ਕੀ ਕਰਦੀ ਸੀ ਤੂੰ?
ਦਾਦਾ ਦੀਆ।
ਹੈਂ?
ਤਾ।
ਇਲਤਾਂ ਕਰਦੀ ਆ ਤੇ ਫਿਰ ਕੁੱਟਾ ਹੀ ਪਾਊਗੀ ਫਿਰ, ਹੋਰ ਕੀ ਹੋਊਗਾ ਫਿਰ? ਫਿਰ ਤੂੰ ਇਲਤਾਂ ਕਰਦੀ ਆ ਜੇ। ਮੈਂ ਭਾਂਡੇ ਮਾਂਜਦੀ ਸੀ, ਮੈਨੂੰ ਆ ਕੇ ਕਹਿੰਦੀ ਕਹਿੰਦੀ ਮੰਮਾ ਮੇਰੇ ਕੁੱਟ ਪੈ ਗਈ। ਕੀ ਹੋ ਗਿਆ ਸੀ?
ਮੇਰੇ ਤੋਂ ਪਾਈ।
ਕੁੱਟ ਕਾਤੇ ਪੈ ਗਈ? ਕਿਹਨੇ ਕੁੱਟਿਆ ਤੈਨੂੰ?
ਮਮਾ ਨੇ।
ਤੈਨੂੰ ਮੰਮਾ ਨੇ ਕੁੱਟਿਆ?
ਪਾਪਾ ਨੇ ਦੱਸਿਆ।
ਆ ਖੜ ਜਾ, ਖੜ ਜਾ, ਆ ਖੜ ਜਾ। ਹਾਂ, ਹੈਂ?
ਪਾਪਾ ਦੱਸਿਆ।
ਆ ਆ ਜਾ, ਆ ਜਾ, ਆਪਾਂ ਪੁੱਛ ਕੇ ਆਈਏ। ਆ ਜਾ, ਆਪਾਂ ਪਾਪਾ ਨੂੰ ਪੁੱਛ ਕੇ ਆਈਏ ਵੀ ਕਾਹਤੋਂ ਕੁੱਟਿਆ। ਆ ਜਾ, ਚੱਲੀਏ, ਆਪਾਂ ਪੁੱਛ ਕੇ ਆਈਏ। ਇਹ ਉਹ ਆਪਣਿਆਂ ਦੀ ਗੋਦੀ ਚੜ ਗਿਆ।
ਮੈਂ ਤੂੰ ਦਿੱਤਾ।
ਹੈਂ? ਸ਼ੂ ਕੀਤਾ ਗੰਦਾ ਵੇ ਤੂੰ। ਹੂੰ
ਹਮ।
ਪਾਪਾ ਕਿੱਥੇ ਆ?
ਹਮ।
ਕਿੱਥੇ ਆ ਪਾਪਾ?
ਦਾ।
ਅੰਦਰ ਕਿੱਥੇ ਆ? ਅੰਦਰ ਆ? ਕਿ ਬਾਹਰ ਆ?
ਨਾ। ਬਾਲਾ।
ਕਿੱਥੇ ਬਾਹਰ?
ਉੱਤਿਆ।
ਦੇਖੀ, ਪਤਾ ਨਹੀਂ ਹੋਣਾ, ਪਤਾ ਨਹੀਂ ਨਹੀਂ ਹੋਈ, ਬੋਲੀ ਜਾਂਦੀ ਆ। ਕਿੱਥੇ ਆ?
ਕਬਰੀਆ।
ਹੈਂ? ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ।
ਦਾਦੀ ਦਾਲ ਮਾਰੀ। ਅਤੀਆ।
ਹੈਂ?
ਅਤੀਆ।
ਕਿੱਥੇ ਆ ਆਂਟੀ?
ਤੇ।
ਉੱਥੇ ਆ ਬਾਹਰ। ਚੱਲ ਫਿਰ ਕਰਾ ਪੁੱਛ ਕੇ ਆਈਏ। ਹੂੰ ਪਾਪਾ ਉਧਰ ਮਗਰ ਆ। ਤੁਸੀਂ ਕੀ ਕਿਹਾ ਅਰਪਨ ਨੂੰ?
ਹੈਂ?
ਅਰਪਨ ਨੂੰ ਕੀ ਕਿਹਾ ਤੁਸੀਂ?
ਮੈਂ ਗੱਡੀ ਦੇ ਝਰੀਟਾਂ ਪਾ ਦੇਂਗੀ।
ਮੈਨੂੰ ਜਾ ਕੇ ਕਹਿੰਦੀ ਕਹਿੰਦੀ ਮੈਨੂੰ ਪਾਪਾ ਨੇ ਕੁੱਟਿਆ। ਕਹਿੰਦੀ ਮੇਰੇ ਕੁੱਟ ਪੈ ਗਈ। ਮੈਂ ਕਿਹਾ ਕਾਹਤੇ ਪੈ ਗਈ? ਕਹਿੰਦੀ ਮੈਨੂੰ ਪਾਪਾ ਨੇ ਕੁੱਟਿਆ। ਹੈਂ?
ਅਤੀ।
ਕੁੱਟਿਆ ਤਾਂ ਹੈ ਹੀ।
ਤੇ ਦਿਖ ਗਈ, ਉਹ ਬੈਠੀ ਆ।
ਤੇ
ਕਹਿੰਦੀ ਮੈਨੂੰ ਕੁੱਟਿਆ।
ਮੈਂ ਇਹਨੂੰ ਇੰਨੀ ਗੱਲ ਕਹੀ ਸੀ, ਮੈਂ ਕਿਹਾ ਹਟ ਜਾ, ਝਰੀਟਾਂ ਪੈ ਜਾਣਗੀਆਂ ਗੱਡੀ ਤੇ। ਕੁੱਟਿਆ ਤਾਂ ਹੈ ਹੀ ਨਹੀਂਗਾ।
ਹੋ।
ਬੇਮੇ।
ਹੈਂ?
ਹੈਂ?
ਦੇ ਦੇ
ਮੈਂ ਖੇਡਣਾ। ਹਾਂ, ਖੜੇ।
ਆਹ ਖੇਡਣਾ ਇਹ।
ਓ।
ਚਲੋ ਪਲਾਤਾ ਪਾਣੀ ਦਾ।
ਓਕੇ।
ਸ਼ੂ ਕੀਤਾ।
ਹਾਂ।
ਆਹੋ, ਫਿਰ ਇਹਨੂੰ ਫੜ ਇਹਨੂੰ, ਚੱਲ ਉਧਰ ਆ ਜਾ। ਮੇਰਾ ਕੋਟ ਕਾ ਤੂੰ ਮੈਂ ਦੁਕਾਨ ਤੇ ਨੂੰ ਵਗ ਜਾਣਾ ਹੁੰਦਾ ਇਹ। ਸ਼ੂ ਕੀਤਾ ਮੇਰਾ, ਹਾਂ, ਮੁੜ ਕੇ ਸਮੈਲ ਆਊ ਉਹ ਚੋਂ।
ਹਾਏ, ਤਾਂ ਕੀ ਕਿ ਪਾਪਾ ਧੋਤਾ ਜਾਊ, ਕਹਦੇ ਕਿ ਪਾਪਾ ਧੋਤਾ ਜਾਊ ਫਿਰ। ਹਾਏ ਰੱਬਾ, ਹੁਣ ਆ ਪਤਾ ਨਹੀਂ ਕਿੱਥੇ ਖਿੱਚੀ ਲਈ ਜਾਂਦੀ ਆ ਮੈਨੂੰ।
ਚੱਲ ਹਾਂ ਤੁਰ।
ਕਿੱਥੇ ਜਾਣਾ? ਹੱਥ ਫੜ ਪਹਿਲਾਂ, ਹੱਥ ਫੜ,
ਇੱਕ ਨਹੀਂ ਪੀਤਾ ਅਰੇ ਉਹ ਤਾਂ ਗਈਆਂ ਤੂੰ।
ਆ ਜਾ। ਦੁਪਹਿਰੇ ਦੋ ਨੇ ਕਿੱਥੇ ਪੀਤਾ?
ਕਿਉਂ ਬੱਲੀ ਵੀ ਲੱਗੀ ਹੋਈ ਸੀ ਪਾਣੀ ਪੀਣ।
ਇੱਕ ਨਹੀਂ ਪੀਤਾ। ਨਹੀਂ, ਹਾਂ ਹਾਂ, ਉਹਨੇ ਵੀ ਪੀਤਾ। ਨੋ ਨੋ ਨੋ, ਇਹਨੂੰ ਫੜੋ ਹੁਣ, ਇਹਨੇ ਉਧਰ ਚੁੱਲ੍ਹੇ 'ਚ ਜਾਣਾ।
ਮੈਂ ਸ਼ੂਟਰੀ ਤੇ ਚੱਲਿਆ।
ਸ਼ੂਟਰੀ ਤੇ ਚੱਲਾ ਪਾਪਾ, ਚੱਲਿਆ ਗਿਆ। ਤੁਸੀਂ ਗਏ? ਉਹਦੇ ਉਹਦੇ ਗਏ, ਉਹਦੇ ਗਿਆ ਪਾਪਾ ਉਹਦੇ। ਚੱਲ ਭੱਜ ਲਾ, ਭੱਜ ਲਾ, ਭੱਜ ਲਾ। ਤੂੰ
ਨਾ ਕਰੇ, ਛੱਡ ਦੇ, ਹੱਥ ਚੱਕ, ਹੱਥ ਚੱਕ। ਹਾਂ,
ਘੁੰਮ ਗਿਆ।
ਹੂੰ। ਟੇਢਾ ਹੋ ਕੇ ਕੀ ਦੇਖਦਾ?
ਹੂੰ।
ਅਰੇ ਓਏ ਓਏ, ਕੀ ਆ?
ਆ ਗਈ ਅਰਪਨ।
ਚਰਖਾ ਕਹ, ਚਰਖਾ ਕਹ, ਚਰਖਾ ਦੱਸ ਦੇ ਕੀ ਆ? ਚਰਖਾ,
ਚੰਡੋਲ ਆ।
ਚਰਖਾ,
ਕਾਕਾ
ਚਰਖਾ, ਚਰ ਕਹ, ਚਰ ਖਾ ਤਾ ਨੀ ਖਾ, ਚਰਖਾ।
ਕਾਕਾ ਹੀ ਦੱਸਦੀ ਆ।
ਤੇ ਚੰਡੋਲ ਆ ਪੁੱਤ, ਚੰਡੋਲ ਆ,
ਚੰਡੋਲਾ ਚੰਡੋਲਾ ਦੇ ਬੰਦੇ ਵੀ ਬੈਠੇ ਨੇ ਵਿੱਚ।
ਚੰਡੋਲ ਆ ਹਨਾ? ਕੀ ਆ?
ਹੂੰ,
ਚੰਡੋਲ ਆ।
ਕਹਿੰਦੀ ਹੂੰ। ਹਟ ਜਾ, ਫੋਟੋ ਚਲਾਉਣੀ ਆ, ਰੁਕ ਜਾ।
ਚਰਖੇ ਦੀ ਫੋਟੋ ਖਿੱਚ ਲੈ, ਉਹਦੀ ਚੰਡੋਲ ਦੀ ਫੋਟੋ ਖਿੱਚ ਦੇ, ਚੰਡੋਲ ਦੀ
ਹਾਂ, ਚਰਖਾ ਨਹੀਂ, ਚੰਡੋਲ ਦੀ ਫੋਟੋ ਖਿੱਚਦੇ ਆ। ਦੇ ਪਰੇ ਕਰ, ਪਰੇ ਹੋ, ਪਰੇ ਹੋ।
ਨਾ ਵੀ ਆਪਣੀ ਪਛਾਣ ਰੱਖ ਉਹ ਨਵੇਂ।
ਮੈਂ ਚੰਡੋਲ ਦੀ ਫੋਟੋ ਲੈ, ਤੇਰੀ ਫੋਟੋ ਖਿੱਚਾ ਲੈ ਇੱਥੇ ਕਰ।
ਫੋਟੋ ਖਿਚਾ ਲੈ, ਫੋਟੋ ਖਿਚਾ ਲੈ, ਫੋਟੋ ਖਿਚਾ ਲੈ।
ਲੜ ਪਈਆਂ, ਲੜ ਪਈਆਂ, ਹਾਏ।
ਏ ਏ ਤੇ ਚੀਚੀ ਤਾਂ ਬਹੁਤ ਲੈ।
ਝੱਟ ਵੀ ਝੱਟ ਵੀ ਮਿੰਟ 'ਚ ਹੀ ਪੈ ਜਾਂਦੀ ਹੈ। ਇੱਥੇ
ਇੱਥੇ ਖੜ, ਹਾਂ ਤੂੰ ਖੜ ਇੱਥੇ, ਇਹ ਥੋੜਾ ਖੜੂਗੀ। ਹਾਂ, ਫੋਟੋ ਖਿੱਚੂਗੀ ਅਰਪਨ, ਹੈਨਾ ਪੁੱਤ?
ਦੇਖੀ ਫੋਟੋ ਖਿੱਚੂਗੀ ਉਹਨਾਂ ਦੀ।
ਕਿ ਤੂੰ ਖੜ ਦੀਦੀ। ਚੱਲ ਆ ਚੱਲੀਏ, ਆ ਜਾ। ਦੇਖੀ, ਇਹ ਦੇਖ, ਆ ਜਾ ਓਏ ਅਰਪਨ, ਆ ਜਾ ਓਏ। ਕਟੋ ਜਾਣਾ ਹੈ?
ਨਹੀਂ, ਹੁਣ ਨਹੀਂ ਜਾਣਾ ਹੈਗਾ ਨੇ। ਹੁਣ ਹੁਣ ਤਾਂ ਖੇਡ ਪਈ।
ਹੁਣ ਨਹੀਂ ਜਾਣਾ, ਹੁਣ ਖੇਡੀ ਪੈ ਗਈ ਨਾ।
ਹਾਂ,
ਨਵੀ,
ਅੰਦਰ ਆ,
ਤੇਰੀ ਮੰਮੀ ਸਾਦੀ ਆ।
ਸਿੱਧਾ ਕਰਕੇ ਰੱਖ।
ਕਹ ਦੀਦੀ ਮੰਮਾ ਸਾਦੀ ਆ। ਦੇ ਚਾਬੀ, ਚਾਬੀ ਘੁਮਾ।